हां हां भाई ਸਾਡੇ ਵੱਲੋਂ ਰਿਸ਼ਤਾ ਪੱਕਾ ਸਮਝੋ ਤੁਸੀਂ ਲੈ ਮੇਰੇ ਜਵਾਕ ਮੇਰੇ ਕਹੇ ਤੇ ਮੋੜ ਦੇਣ ਕਦੀ ਵੀ ਨਹੀਂ ਹੋ ਸਕਦਾ ਚੱਲ ਚੰਗਾ ਭਾਈ ਐ ਕਦੀ ਬੁਕਰੇ ਕੌਣ ਸੀ ਬਣਾ ਫੋਨ ਤੇ ਹਿੱਤੇ ਤੈਨੂੰ ਦੱਸਣਾ ਜ਼ਰੂਰੀ ਹੈ ਮੈਂ ਕੀ ਕਹਿਣਾ ਹੈ ਦੱਸ ਦੇ ਮੈਨੂੰ ਵੀ ਰਿਸ਼ਤਾ ਕੀਤਾ ਗੋਗੀ ਦਾ ਬੜੀ ਸਿਆਣੀ ਕੁੜੀ ਐ ਬਚੋਲੇ ਦਾ ਫੋਨ ਸੀ ਅੱਛਾ ਹੂੰ ਪੁੱਛ ਲਿਆ ਗੋਗੀ ਨੂੰ ਬਹੁਤ ਪੁੱਛ ਲਿਆ ਸੀ ਫਿਰ ਗੋਗੀ ਨੂੰ ਪੁੱਛਣਾ ਜ਼ਰੂਰੀ ਹੈ ਨਰੇ ਤੈਨੂੰ ਪੁੱਛਣਾ ਜ਼ਰੂਰੀ ਹੈ। ਉਹ ਨਹੀਂ ਅੱਜ ਕੱਲ ਦਾ ਫਿਰ ਮੁੰਡਿਆਂ ਨੂੰ ਤਾਂ ਪੁੱਛਣਾ ਜ਼ਰੂਰੀ ਹੈ ਹੈ। ਪੁੱਛ ਲੈ ਕੋਈ ਚਲ ਭਾਈ। ਤੈਨੂੰ ਕਿੰਨੀ ਵਾਰ ਕਿਹਾ ਵੀ ਰੋਟੀ ਖਾਣ ਲਈ ਆਪਣਾ ਮੂੰਹ ਖੋਲਿਆ ਕਰ। ਲੱਗੀ ਸਮਝ ਤੈਨੂੰ? ਮੈਂ ਬੈਠਾ ਬੜਬੜ ਕਰਦਾ ਰਹਿਣਾ। ਚਲ ਮੈਂ ਤਾਂ ਹੂੰ ਸਹਿਜ ਮਤੇ ਨਾਲ ਪੁੱਛੇ। ਗੋਗੀ ਵੀ ਆ ਗਿਆ। ਗੋਗੀ ਮੋਰੇ ਨਾਲ ਇਹ ਗੱਲਾਂ ਕਰੀ ਜਿਹੜੀਆਂ ਮੇਰੇ ਮੋਰੇ ਬੋਲ ਨਹੀਂ ਜਾਨਾ। ਤੇ ਇਹ ਹੀ ਚੱਲਦੀਆਂ। ਆ ਗਿਆ ਪੁੱਤ। ਹਾਂ ਬੀਬੀ ਆ ਗਿਆ। ਤੇਰੇ ਵਾਸਤੇ ਪਤਖ ਖੁਸ਼ਖਬਰੀ ਆ ਇੱਕ ਕਿਹੜੀ ਖੁਸ਼ਖਬਰੀ ਤੇਰਾ ਰਿਸ਼ਤਾ ਪੱਕਾ ਕਰਤਾ ਅਬ ਚੋਲੇ ਦਾ ਹੁਣੇ ਫੋਨ ਆ ਕੇ ਹਟਿਆ ਬਹੁਤ ਘਰਾਣੇ ਕਰਦੀ ਕੁੜੀ ਆ ਪਤਾ ਦੇਣ ਲੈਣ ਕਿੰਨਾ ਕਰਨਗੇ ਗੱਡੀ ਦੇਣਗੇ ਤੈਨੂੰ ਸੁੱਖ ਨਾਲ ਗੱਡੀ ਮੈਂ ਨਹੀਂ ਕਰਾਉਣਾ ਵਿਆਹ ਮੈਂ ਬਾਪੂ ਤੁਹਾਨੂੰ ਦੱਸਿਆ ਹੋਇਆ ਪਹਿਲਾਂ ਵੀ ਮੈਂ ਵਿਆਹ ਨਹੀਂ ਕਰਾਉਣਾ ਹਜੇ ਬਾਪੂ ਨੂੰ ਕਿਹੜੀ ਵੇਲੇ ਦੱਸਦਾ ਤੂੰ ਮੈਂ ਦੱਸਿਆ ਸੀ ਬਾਪੂ ਨੂੰ ਇੱਕ ਵਾਰੀ ਨਾ ਮਾਂ ਨੂੰ ਦੱਸਣਾ ਤੂੰ ਜ਼ਰੂਰੀ ਨਹੀਂ ਸਮਝਦਾ ਨਾ ਮੈਂ ਕਰਾਉਣੀ ਨਹੀਂ ਜਦੋਂ ਤੂੰ ਵੱਡਾ ਹੋ ਕੇ ਕਰਾਉਣਾ ਮੈਂ ਕਰਾਉਂਗਾ ਆਪਦੀ ਮਰਜ਼ੀ ਨਾਲ ਕਰਾਉਂਗਾ ਜਦੋਂ ਕਰਾਉਣਾ ਹੋਇਆ ਤਾਂ ਉਹਨੂੰ ਦੱਸ। ਉਹ ਇਹੀ ਦੇਖ ਲਈ ਤੂੰ ਇਹਦੀ ਵੀ ਗੱਲ ਸੁਣ ਲੈ ਕੋਈ ਗੱਲ ਨਹੀਂ। ਮਾੜਾ ਜਿਹਾ ਤੂੰ ਦੇਖ ਲੈ ਤੂੰ ਇਹਨੂੰ ਦੱਸ ਤਾਂ ਪੁੱਛ ਤਾਂ ਨਹੀਂਦੀ ਮਾੜਾ ਜਿਹਾ। ਮੈਂ ਮਰ ਜਾ। ਇਹ ਨਹੀਂ ਸੀ ਨਾ ਕਰਨ ਦੀ। ਹਾਂ ਕਰਨ ਤੋਂ ਪਹਿਲਾਂ ਮੈਨੂੰ ਤਾਂ ਪੁੱਛਣਾ ਸੀ। ਹਾਂ ਮੈਂ ਹੀ ਕਹਿਣਾ ਫਿਰ। ਸਾਡੇ ਤਾਂ ਕਿਸੇ ਨੇ ਸਾਰੇ ਲਾਣੇ 'ਚ ਨਾ ਆਪਣੀ ਮਰਜ਼ੀ ਨਾਲ ਕਰਾਇਆ ਤੇ ਤੂੰ ਕਹਿੰਨਾ ਮੈਂ ਆਪਣੀ ਮਰਜ਼ੀ ਨਾਲ ਕਰਾਉਣਾ। ਬੇ ਮਾੜੀ ਮੋਟੀ ਸ਼ਰਮ ਹੈ ਆ ਹੈ। ਮੇਰੇ ਭਾਈ ਕੀ ਕਹਿਣਗੇ? ਬੇ ਤੇਰੀ ਭੂਆ ਉਹ ਕੀ ਬੋਲੂਗੀ? ਹਾਏ ਵੇ ਰੱਬਾ ਮੇਰਿਆ। ਵੇ ਆ ਦੇਖ ਰਿਸ਼ਤਾ ਤਾਂ ਜਿੱਥੇ ਮੈਂ ਪੱਕਾ ਕਰਤਾ ਨਾ ਉੱਥੇ ਹੀ ਹੋਣਾ ਹੋਰ ਕਿਤੇ ਨਹੀਂ ਹੋਣਾ ਚਾਹੇ ਇੱਕ ਵਾਰੀ ਕਹਾਲਾ ਚਾਹੇ 100 ਵਾਰੀ ਕਹਾਲਾ ਇਹਦੀ ਚੱਲਦੀ ਐ ਮੈਂ ਬਪੂ ਕਰਾਉਣਾ ਨਹੀਂ ਮੈਂ ਕਰਾਉਣਾ ਨਹੀਂ ਮੈਂ ਹਜੇ ਨਹੀਂ ਕਰਾਉਣਾ ਬਸ ਕਮਾਲ ਹੋ ਗਈ ਆ ਜਿਹੜੀਆਂ ਤੂੰ ਜੋ ਆਕਾਂ ਨੂੰ ਉਂਗਲਾਂ ਲਾਉਂਦਾ ਨਾ ਤੇਰਾ ਮਨ ਨਾ ਸਸਵਾ ਤੇ ਪਰ ਮੈਂ ਕਰ ਲਉ ਯਾਰ ਜਿਵੇਂ ਕਰ ਦਿਆਂ ਮੈਂ ਤਾਂ ਮੈਂ ਤਾਂ ਬਾਗੀ ਜਾਣਾ ਘਰੋਂ ਨਿਕਲ ਜੋ ਕਰੋਂ ਘਾੜ ਦੋ ਫਿਰ ਮੈਨੂੰ ਤੂੰ ਘਰੋਂ ਕੰਨ ਨਿੱਤ ਨਾ ਤੂੰ ਹੀ ਮਰ ਜਾ ਖੁਖਤਾ ਕਰਦੇ ਕੋ ਗੰਦਾ ਮੈਂ ਤਾਂ ਉਹੀ ਬੈਠਾ ਮੈਨੂੰ ਪੁੱਛਦੀ ਨਹੀਂ ਕੋਈ ਪੁੱਛ ਲੈ ਵਿਚਾਰੀ ਨੂੰ ਕੁਛ ਅੱਜ ਕੱਲ ਦਾ ਜਮਾਨਾ ਨਹੀਂ ਪੜਾਈ ਉਹ ਕਰਦਾ ਪੁੱਛਦਾਗਾ ਕਰੇ ਮਣੀ ਮੁੱਟੀ ਗੱਲ ਤਾਂ ਹੋਵੇ ਪਹਿਲਾਂ ਚੱਲਦੀ ਸੀ ਚੱਲ ਬੁੜੀਆਂ ਦੀ ਚੱਲ ਇਹ ਨਹੀਂ ਹੋ ਸਕਦਾ ਬੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਵੇ ਨਾ ਮੈਂ ਹੋਣ ਦੇਣਾ ਹਾਏ ਹਾਏ ਮੇਰੇ ਭਾਈਆਂ ਨੂੰ ਤਾਂ ਛਾਪਾਂ ਪੈਣੀਆਂ ਸੀ ਇੱਥੋਂ ਮੇਰੀ ਨੰਦ ਨੂੰ ਹਾਏ ਮੇਰਾ ਰਾਣੀ ਹਾਰ ਹੁਣ ਕੀ ਹੋਊਗਾ ਫਰ ਮੈਨੂੰ ਆਪਣੀ ਮਰਜ਼ੀ ਨਹੀਂ ਕਰਨ ਦਿੰਦੀ ਮੇਰੀ ਗੱਲ ਸੁਣ ਲੈ ਬੁੜਿਆ ਜੇ ਇਹਨੂੰ ਤੂੰ ਅੱਜ ਤੋਂ ਬਾਅਦ ਉਂਗਲ ਲਾਈ ਨਾ ਮੇਰੇ ਤੋਂ ਬੁਰਾ ਕੋਈ ਨਹੀਂ ਆ ਜਿਹੜੀ ਤੈਨੂੰ ਦੋ ਟਾਈਮ ਦੀ ਰੋਟੀ ਮਿਲਦੀ ਆ ਨਾ ਉਹ ਚਲ ਮੈਂ ਕੁਝ ਨਹੀਂ ਕਹਿੰਦਾ ਠੀਕ ਆ ਠੀਕ ਆ ਹਾਂ ਹਾਂ ਕੁਛ ਕਹਿ ਬਿਨਾ ਦਈ ਕਰ ਲੈ ਤੂੰ ਆਪਦੀਆਂ ਕਰ ਲੈ ਕੋਈ ਨਹੀਂ ਆ ਕਿਵੇਂ ਕਰ ਦੂ ਮੇਰੀ ਮੰਮੀ ਵੀ ਆ 베ਰੀ ਵੀ ਜ਼ਿੰਦਗੀ ਆ ਯਾਰ ਹੁਣ ਮੈਂ ਕੀ ਕਰਾਂ ਫੇਰਾ ਮੈਂ ਅਮਰ ਨੂੰ ਤੋਖ ਵੀ ਨਹੀਂ ਦੇ ਸਕਦਾ ਜਦੋਂ ਐਨਐਚਰ ਦੀ ਮੇਰੇ ਨਾਲ ਹੈ ਉਹ ਹੁਣ ਛੱਡਣਾ ਤਾਂ ਗਲਤ ਗੱਲ ਹੋ ਜੂ ਚੱਲ ਬਣਾ ਐ ਕਰਦਾ ਮੈਂ ਅਮਰ ਨਾਲ ਗੱਲ ਕਰਦਾ ਹੈਲੋ ਹੈਲੋ ਹਾਂ ਅਮਰ ਹਾਂਜੀ ਘਰੇ ਤਾਂ ਪੰਗਾ ਹੋ ਗਿਆ ਕਾ ਦਾ ਪੰਗਾ ਮੇਰੀ ਮਾਂ ਮੇਰਾ ਵਿਆਹ ਕਰਦੀ ਹੈਗੀ ਉਹ ਕਹਿੰਦੀ ਵੀ ਕਰ ਦਊਗੀ। ਉਹ ਕਹਿੰਦੀ ਮੈਂ ਰਿਸ਼ਤਾ ਦੇਖ ਰੱਖਿਆ ਫੋਨ ਤੇ ਗੱਲ ਕਰੀ ਜਾਂਦੀ ਸੀ ਜਦੋਂ ਮੈਂ ਘਰੇ ਗਿਆ। ਫਿਰ ਕੀ ਕਰੀਏ ਹੁਣ? ਫਿਰ ਆਪਾਂ ਨੂੰ ਕਰਨਾ ਪਊਗਾ ਕੁਛ। ਤੂੰ ਐ ਕਰ। ਤੂੰ ਮਾਨਸਾ ਪਹੁੰਚ। ਛੇਤੀ। ਅੱਛਾ। ਮੈਂ ਆਉਣਾ ਫਿਰ ਆਪਾਂ ਕਰਦੇ ਆਂ। ਫਿਰ ਕੀ ਕਰਾਂਗੇ ਆਪਾਂ? ਕੋਈ ਨਹੀਂ ਆ ਕੇ ਕਰਦੇ ਆਂ ਗੱਲ ਆਪਾਂ ਮੈਂ ਤੈਨੂੰ ਆ ਕੇ ਕਰਦੇ ਆਂ ਆਪਾਂ ਸਾਰੀ ਸਲਾਹ। ਮੈਂ ਮੈਂ ਆਪਦੀ ਕਹਿੰਨੇ ਕੋਈ ਚੱਕ ਲਿਆ ਮੈਂ ਸਾਰੇ। ਚੱਕ ਲਿਆ ਸਾਰਾ ਕੁਝ ਚੱਕ ਲਿਆ। ਠੀਕ ਹੈ। ਹਾਂ ਕਰ ਮਾਨਸਾ ਪਹੁੰਚ ਤੂੰ ਮੈਨੂੰ ਛੇਤੀ ਫੋਨ ਕਰਾਗੀ। ਹਾਂ ਠੀਕ। ਠੀਕ ਹੈ ਠੀਕ। ਜਾਵਾ ਮਾਂਸਾ ਮੈਂ ਗੋਗੀ ਚਾਹਤਾ ਪੀ ਜਾ ਨਾ ਨਾ ਬਸ ਮੈਂ ਨਹੀਂ ਪੀਣਾ ਲੈ ਹੁਣ ਤਾਂ ਤੂੰ ਆਇਆ ਸੀ ਹਜੇ ਨਾ ਨਾ ਮੈਨੂੰ ਜਾਣ ਦੇ ਲੈ ਭੱਜਿਆ ਜਾਂਦਾ ਕੋਈ ਗੱਲ ਨਹੀਂ ਦੱਸਦਾ ਵਾਤ ਨਹੀਂ ਦੱਸਦਾ ਹਾਂ ਲਓ ਮੰਮੀ ਚਾ ਐਵੇਂ ਗੋਗੀ ਖਾਤਰ ਲਈ ਸੀ ਗੋਗੀ ਨੇ ਤਾਂ ਪੀਤੀ ਨਹੀਂਗੀ ਨਾ ਗੋਗੀ ਕਿੱਧਰ ਵਗ ਗਿਆ ਹੁਣ ਪਤਾ ਨਹੀਂ ਮੰਮੀ ਫੋਨ ਜਾ ਆਇਆ ਸੀਗਾ ਤੇ ਕੰਨ ਨਾਲ ਲਾ ਕੇ ਮੈਨੂੰ ਕਹਿੰਦਾ ਚਾਹ ਤਾਂ ਮੈਂ ਪੀਂਦਾ ਨਹੀਂ ਮੈਂ ਤਾਂ ਜਾਣਾਗਾ ਕਮਾਲ ਹੋਈ ਪਈ ਆ ਇਨਾਂ ਦੇ ਫੂਨਾ ਨੂੰ ਫੜ ਕੇ ਪਹਿਲਾਂ ਅੱਗ ਲਾਉਣ ਵਾਲੀ ਹੋਈ ਐ ਕਿਸੇ ਦੀ ਨਾ ਸੁਣਦੇ ਨੱਗਣ ਦੇ ਲੈ ਫੂਨ ਆਇਆ ਕੋਈ ਨਹੀਂ ਆਲਣ ਦੇ ਆਇ ਤੇ ਕਰਦੀਆਂ ਗੱਲ ਇਹਦੇ ਨਾਲ ਆ ਠੰਡੀ ਮੱਥੇ ਮਾਰਤੀ ਲਫੜ ਗਰਮ ਕਰਕੇ ਲਿਆ ਲਿਆ ਤਾਂ ਨਹੀਂ ਮੈਂ ਕੱਲੇ ਕੱਲੇ ਨੇ ਜੀਣਾ ਮੁਸ਼ਕਲ ਕੀਤਾ ਪਿਆ ਆ ਜਾ ਆ ਜਾ ਜਿੰਨ ਤੋਂ ਡਰ ਲੱਗੀ ਜਾਂਦਾ ਥੋੜੇ ਘਰ ਦੇ ਕੁਛ ਕਹਿੰਦਾ ਨਹੀਂ ਨਾ ਨਾ ਇਹ ਮੇਰਾ ਵੀ ਘਰ ਹੈ ਕਿਵੇਂ ਕਹਿਣਗੇ ਕੁਸ ਆ ਜਾ ਆ ਜਾ ਡਰ ਨਾ ਈ ਲੱਗਦਾ ਹਾਂ ਬਾਪੂ ਥੋਗੀ ਵਿਆਹ ਕਰਾ ਲਿਆ ਓਏ ਹਾਂ ਹਾਂ ਬਸ ਵਧੀਆ ਕੀਤਾ ਵਧੀਆ ਕੀਤਾ ਹਾਂ ਨਹੀਂ ਦੀ ਤੇਰੀ ਮਾਂ ਤਾਂ ਉਹ ਪਤਾ ਨਹੀਂ ਕਿਹਨੂੰ ਪੱਲੇ ਪਾਣ ਦੀ ਤੇਰੇ ਹੋਰ ਮੈਨੂੰ ਤਾਂ ਐ ਹੋਇਆ ਪਿਆ ਸੀ ਕਿ ਤੜਕੇ ਦੀ ਕਿਸੇ ਨਹੀਂ ਸਾਕ ਕਰਾਉਣਾ ਸਾਕ ਕਰਾਉਣਾ ਦੱਸਵਾ ਦਿੰਦਾ ਪਤਾ ਕਰ ਰਾਮਲੇ ਦਾ ਲਵਾਉਣਾ ਸੀ ਖਾੜਾ ਬਾਪੂ ਤੈਨੂੰ ਮੈਂ ਕਿੱਦਿਆਂ ਦਾ ਦੱਸਿਆ ਤਾਂ ਹੋਇਆ ਸੀ ਉਹ ਬੱਸ ਉਹਨੇ ਭੇਜ ਜਾ ਤੂੰ ਭੇਜ ਖਾੜਾ ਤਾਂ ਬਾਪੂ ਜੀ ਹੁਣ ਵੀ ਲਵਾ ਲੈ ਸ਼ਾਬਾਸ਼ੀ ਸ਼ਾਬਾਸ਼ੀ ਬਹੁਤ ਵਧੀਆ ਕੀਤਾ ਖੋਗੀ ਤੂੰ ਮੈਂ ਮਰ ਜਾ ਬੇ ਆਹ ਕੌਣ ਹੈ ਤੂੰ ਤੂੰ ਵਿਆਹ ਕਰਵਾ ਲਿਆ ਵਿਆਹ ਕਰਾ ਲਿਆ ਹਾਂ ਤੇ ਮੈਨੂੰ ਦੱਸਣਾ ਤੂੰ ਜ਼ਰੂਰੀ ਨਹੀਂ ਸਮਝਿਆ ਉਹ ਕੋਈ ਨਹੀਂ ਸਬਰ ਤੂੰ ਚੁੱਪ ਕਰ ਦੱਸਿਆ ਸੀ ਮਮੀ ਤੈਨੂੰ ਕੌਣ ਹੈ ਨਹੀਂ ਤੂੰ ਇੱਧਰ ਨਵਾ ਕੌਣ ਹੈ ਕਿਹੜਾ ਖਾਨਦਾਨ ਹੈ ਕਿਹੜਾ ਘੰਟੜ ਦੀ ਕਿਹੜੀ ਕਿਹੜਾ ਪਿੰਡ ਹੈ ਤੇ ਗੋਗੀ ਨੂੰ ਕਦੋਂ ਤੋਂ ਜਾਣਦੀ ਸੀ ਫੇ ਗੋਗੀ ਹਾਏ ਆ ਕੀ ਕਰਤਾ ਤੂੰ ਮੈ ਤੈਨੂੰ ਜਮਾ ਸ਼ਰਮ ਨਹੀਂ ਆਈ ਮੈਂ ਮੇਰੀਆਂ ਸੱਦਰਾ ਰੋਲ ਕੇ ਰੱਖਤੀਆਂ ਵੇ ਵੇ ਤੂੰ ਆਪਣੀ ਮਾਂ ਬਾਰੇ ਤਾਂ ਸੋਚ ਲੈਂਦਾ ਮੈ ਤੈਨੂੰ ਜਮਾ ਸ਼ਰਮ ਨਹੀਂ ਆਈ ਤੂੰ ਜਮਾ ਹੀ ਨਹੀਂ ਮੇਰੇ ਬਾਰੇ ਸੋਚਿਆ ਮੈ ਤੈਨੂੰ ਸ਼ਰਮ ਨਹੀਂ ਆਈ ਉਹ ਕੋਈ ਨਹੀਂ ਕੋਈ ਨਹੀਂ ਸਹਜਮਤ ਦੇ ਨਾਲ ਗੱਲ ਕਰ ਲੈ ਤੂੰ ਬਿਠਾ ਲੈ ਦੋ ਮਿੰਟ ਤੂੰ ਚੁੱਪੀ ਕਰ ਜਾ ਕੁੜੇ ਕਿਹੜਾ ਪਿੰਡ ਹੈ ਤੇਰਾ ਦੱਸ ਪਿੰਡ ਕਿਹੜਾ ਤੇਰਾ ਡਰਨਾ ਦੱਸ ਦੇ ਅਸੀਂ ਇਕੱਠੇ ਪੜਦੇ ਸੀ ਨਾ ਤੈਨੂੰ ਸ਼ਰਮ ਨਹੀਂ ਆਈ ਮੈਂ ਪੜਨ ਪੜਾਉਣ ਨਹੀਂ ਪੁੱਛਦੀ ਮੈਂ ਇਹ ਪੁੱਛਦੀ ਵੇ ਤੇਰਾ ਪਿੰਡ ਕਿਹੜਾ ਆ ਤੇਰੇ ਮਾਪਿਓ ਨੂੰ ਪਤਾ ਵੇ ਤੂੰ ਇਹਨਾਂ ਨਿਕਲ ਕੇ ਵਿਆਹ ਕਰਵਾਇਆ ਹਾਂਜੀ ਉਹਨਾਂ ਨੂੰ ਪਤਾ ਮਾਪਿਓ ਵੀ ਕੰਜਰ ਹੋਣਗੇ ਏਦਾਂ ਦੇ ਤੇਰੇ ਵਰਗੇ ਜਿਹੜੇ ਤੈਨੂੰ ਇਹਦੇ ਬਿੱਲੜ ਤੇ ਲੜ ਲਾਤਾ ਨਾ ਤੇਰੇ ਮਾਪਿਓ ਨੇ ਨਹੀਂ ਜਿਵੇਂ ਸੋਚਿਆ ਸ਼ਰਮ ਹੈ ਹੈ ਤੁਹਾਨੂੰ ਕਿ ਨਹੀਂ ਹੈ ਡੁੱਬ ਕੇ ਮਰਨੀ ਹੱਲੇ ਕਿ ਮੇ ਚੁੱਪ ਕਰਕੇ ਬੁੱਤ ਬਣ ਕੇ ਖੜਾ ਰੰਨ ਦਾ ਗੁਲਾਮ ਆਉਂਦਾ ਹੀ ਬਣ ਗਿਆ ਹੱਪ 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 ਖਾਤੇਰੇ ਐਨਾ ਸੋਨਾ ਪਰਖਿਆ ਹਾਂਜੀ ਆਹ ਇਹ ਤਾਂ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਲੱਗਦੀ ਆ ਇੱਕ ਕੁੜੀ ਇਹੇ ਤੋ ਸੋਨਾ ਲੈ ਲਾ ਫਿਰ ਦੇਖੇ ਤੇ ਮਾਂ ਕਿ ਮੈਂ ਪਾਟੜਾ ਪੋਣੀ ਆ ਮੜਾ ਮੁੱਟਾ ਮੇਰੇ ਬਾਰੇ ਤਾਂ ਸੋਚ ਲੈਂਦੇ ਸ਼ਰੀਕੇ ਬਾਰੇ ਸੋਚ ਲੈਂਦੇ ਕੀ ਮੂੰਹ ਦਿਖਾਉਂਗੀ ਲੋਕਾਂ ਨੂੰ ਮੈਂ ਮੰਮੀ ਫੇਰ ਕੀ ਹੋ ਗਿਆ ਜੇ ਵਿਆਹ ਕਰਵਾ ਲਿਆ ਦੁਨੀਆ ਹੀ ਕਰਵਾਉਂਦੀ ਆ ਮੈਨੂੰ ਲੱਗਦਾ ਤੂੰ ਹੀ ਇਹਦੇ ਨਾਲੇ ਰਲਿਆ ਹੋਇਆ ਹਾਂ ਹਾਂ ਚਲੋ ਗੋਗੀ ਅੰਦਰ ਚਲੋ ਤੁਸੀਂ ਆ ਜਾ ਸ਼ਰਮਲਾ ਰੱਖੀ ਆ ਸਾਰੇ ਟੱਬਰ ਨੇ ਆ ਚੌਰਾ ਨਾਲ ਰਲਿਆ ਆਇਆ ਡੱਬ ਕੇ ਮਰਨਾ ਨਾ ਮਰਦਾ ਨਾ ਮਰਨ ਦਿੰਦਾ ਤੇਰੇ ਨਾਲੋਂ ਤਾਂ ਮੈਂ ਰੰਡੀ ਚੰਗੀ ਆ ਮੇਰੀ ਮੇਰੇ ਦੀ ਆ ਜਾਕਰ ਤੂੰ ਤਾਂ ਫਿਰ ਮੰਮੀ ਤੈਨੂੰ ਗੱਲ ਪੈਣ ਤੋਂ ਬਿਨਾ ਹੋਰ ਕੰਮ ਆਉਂਦਾ ਨਹੀਂ ਮੈਨੂੰ ਨਹੀਂ ਆਉਂਦਾ ਜੇ ਮੈਂ ਸਹੀ ਨੂੰ ਸਹੀ ਕਹਨੀ ਆ ਦਲਤ ਨੂੰ ਗਲਤ ਕਹਨੀ ਆ ਤਾਂ ਮੈਂ ਗਲਤ ਆ ਅਰੇ ਰੌਲਾਇਆ ਕੀ ਪਈ ਜਾਂਦੇ ਦੇਖਾ ਫਲਾ ਹੈ ਗੋਗੀ ਤੇ ਬੈਕਰਾ ਲਿਆ ਹਾਂ ਬੈਕਰਾ ਲਿਆ ਮੈਂ ਮਾ ਮਾ ਚ ਸਾ ਤੇ ਕੇ ਆ ਜਾ ਅੰਦਰ ਆ ਜਾ ਬਸ ਚਲ ਬਸ ਰਹਿਂਦੇ ਆ ਜਾ ਇੱਧਰ ਆ ਜਾ ਤੂੰ ਇੱਥੇ ਬੈਠ ਲੈ ਜਾ ਰੋਕੀ ਟੁੰਬੇ ਬੈਠ ਮੈਂ ਮੰਮੀ ਨੂੰ ਲਿਉਣੀਆ ਬੁਲਾ ਕੇ ਮੂੰਹ ਜਿ ਖਾਊਗੀ ਛੋਟਾ ਜਿੰਨਾ ਲੈ ਮੰਮੀ ਨੂੰ ਕਹਾਂ ਦੇ ਮੰਮੀ ਇਹਨਾਂ ਨੂੰ ਪਿਆਲਾ ਦੇ ਦਿਓ ਉਹ ਵੀ ਘੱਦੀ ਨੂੰ ਹੈ ਬੈੱਕੀ ਲੈਂਦੀ ਹੈ ਸਮਾਨ ਤਰ ਲਾ ਨਾ ਹੁਣ ਕਹਿਣਾ ਜਾ ਮਾਂ ਮਮੀ ਕੋਲੇ ਲੱਗਦੀ ਤਾਂ ਚੰਗੇ ਘਰਵਾਰ ਦੀ ਆ ਬਾਕੀ ਦੇਖ ਲੈਣੇ ਮਮੀ ਆ ਨਾ ਮਿੱਠਾ ਮੂੰਹ ਕਰਾ ਦਿਓ ਮੂੰਹ ਚ ਠਾ ਦਿਓ ਸ਼ਕਨ ਕਰ ਦਿਓ ਜਾ ਹੁਣ ਮੇਰੇ ਸਰਾਣੇ ਖੜੀ ਕੀ ਕਿਥੇ ਕਰਨਾ ਆਈਦਾ ਸ਼ਗਨ ਇੱਕ ਵਾਰੀ ਗਹਿਣੇ ਲੈ ਲਾ ਮਿੱਠੀ ਪਿਆਰੀ ਹੋ ਕੇ ਬਾਕੀ ਕੁਛ ਤਾਂ ਬਾਅਦ ਵਿੱਚ ਕਰੂੰਗੀ ਆਮਣੇ ਤੂੰ ਡਰੀ ਰਹੀ ਕਿਉਂ ਬੈਠੀ ਐ ਸਹੀ ਹੋ ਕੇ ਬਹਿ ਜਾ ਨਾ ਗੋਗੀ ਪੁੱਤ ਕੀ ਨਾਂ ਆ ਕੋੜੇ ਤੇਰਾ ਮੇਰਾ ਨਾਂ ਮਮਣਾਂ ਜੀ ਮੰਮੀ ਉੱਤੇ ਬਹਿ ਜਾਓ ਪਿੰਡ ਕਿਹੜਾ ਤੇਰਾ ਮਾਸਾ ਜੀ ਅੱਛਾ ਚਲ ਮੰਮੀ ਜਿਹੜਾ ਕੁਝ ਹੋਣਾ ਸੀ ਹੋ ਗਿਆ ਬਾਕੀ ਮੈਂ ਇਹਨਾਂ ਦੇ ਮਾਪਿਓ ਨਾਲ ਵੀ ਤੁਹਾਨੂੰ ਮਿਲਾਉਂਗਾ ਇਹ ਨਾਲ ਕੋਈ ਐਵੇਂ ਨਹੀਂ ਹੈਗੀ ਵੀ ਕੋਈ ਉਹੀ ਐ ਇਹ ਵਧੀਆ ਘਰ ਦੀ ਕੁੜੀ ਐ ਚਲੋ ਭਾਈ ਹੋ ਤਾਂ ਪਤਾ ਲੱਗਦਾ ਹੀ ਆ ਦੇਖਣ ਤੋਂ ਲੈ ਪਤਾ ਸਹੀ ਗੱਲ ਲੱਗੋਗੀ ਜੋ ਹੋਣਾ ਸੀ ਹੋ ਗਿਆ ਲੈ ਪਤਾ ਘੜਾ ਜਿਹੜੇ ਪੜੀ ਲਿਖੀ ਐ ਦੱਸਣਾ ਮਮੀ ਨੂੰ ਹਾਂਜੀ ਨਾਲ ਪੜਦੀ ਸੀ ਇਹਦੇ ਹਾਂ ਮਮੀ ਨਾਲ ਪੜਦੀ ਸੀ ਆਹੀ ਕੁਛ ਕਰਨ ਜਾਂਦੇ ਸੀ ਛਲ ਕੋਈ ਨਹੀਂ ਜਾ ਜਾ ਕੇ ਕੋਈ ਕੰਮ ਧੰਦਾ ਦੇਖ ਲੈ ਹਾਂ ਜਾਂਦਾ ਮੈਂ ਆ ਸੰਦੇ ਲੈ ਖੁਰਤੀਏ ਉਹ ਨਾ ਤਾਂ ਬਾਵਾ ਪਾਤਾ ਤੇਰੀ ਪਿੱਕਿਆ ਨੇ ਹਾਂਜੀ ਪੁੱਤ ਵੈਸੇ ਮੈਨੂੰ ਕਹਿਣਾ ਤਾਂ ਚਾਹੀਦਾ ਨਹੀਂ ਚਲੋ ਭਾਈ ਤੁਸੀਂ ਸਮਝਦਾਰ ਆ ਅੱਜ ਕੱਲ ਸਮਾਂ ਨਹੀਂ ਰਿਹਾ ਇਹਨਾਂ ਸੋਨਾ ਪਾ ਕੇ ਰੱਖਣ ਦਾ ਮੈਂ ਤੈਨੂੰ ਐ ਕਹਿੰਦੀ ਸੀ ਵੀ ਤੂੰ ਮੇਰੇ ਕੋਲ ਫੜਾ ਦੇ ਸਾਰਾ ਸੋਨਾ ਹਾਂ ਤੈਨੂੰ ਪਤਾ ਨਹੀਂ ਅੱਜ ਕੱਲ ਆਹ ਪਿੰਡਾਂ 'ਚ ਮੰਗਤੇ ਮੁਖ ਤੇ ਬਹੁਤ ਫਿਰਦੇ ਆ ਪਤਾ ਨਹੀਂ ਕਿਸੇ ਦੇ ਦਿਲ ਦਾ ਥੋੜੀ ਪਤਾ ਹੈ ਨਾਲੇ ਸੋਨਾ ਤਾਂ ਖੁਦ ਚੋਰ ਐ ਤੂੰ ਐ ਕਰ ਪੁੱਤ ਆ ਲਾ ਕੇ ਫੜਾ ਦੇ ਮੇਰੇ ਕੋਲ ਚੰਗੀ ਰਹੂੰਗੀ ਲੁਕੋਗੀ ਲੋਕਰ ਚ ਰੱਖੀਉਂਗਾ ਸੋਨਾ ਠੀਕ ਐ ਲੈਪ ਉਨਾਰੇ ਤੈਨੂੰ ਡਰਨ ਦੀ ਲੋੜ ਨਹੀਂ ਜਦ ਵਿਆਹ ਹੀ ਕਰਾ ਲਿਆ ਇਹ ਸਭ ਕੁਝ ਵੀ ਤੇਰਾ ਘਰ ਵੀ ਤੇਰਾ ਬਸ ਆਪਣਾ ਘਰ ਸਮਝੀ ਇਹਨੂੰ ਪੁੱਤ ਨਾਲੇ ਮੈਨੂੰ ਵੀ ਆਪਣੀ ਮਾਂ ਹੀ ਸਮਝ ਆਪਣੇ ਮਾਪਿਓ ਨੂੰ ਜ਼ਰੂਰ ਬਣਾਦੀ ਮੇਰੇ ਨਾਲ ਬਹੁਤ ਸਮਝਦਾਰ ਹੈ ਟਿੱਕਣ ਨੂੰ ਤਾਂ चल पुत तू जरा पर आराम कर ले, मैं संभाल के नहीं। है ठीक है ठीक है चल तू कर आराम ले ਸਾਰੇ ਘਰ ਦੇ ਆਸੇ-ਪਾਸੇ ਆ ਮੈਂ ਗਹਿਣੇ ਪਾ ਕੇ ਤਾਂ ਦੇਖਾਂ ਤੇਲੀਪ ਕਰੇ ਤੂੰ ਕਿਹੋ ਜਿਹੀ ਲੱਗਦੀ ਆ ਸ਼ੀਸ਼ਾ ਸ਼ੀਸ਼ਾ ਤਾਂ ਉਹਨਾਂ ਦੇ ਕਮਰੇ 'ਚ ਹੀ ਆ ਉਹ ਹੈ ਨਹੀਂ ਸ਼ੀਸ਼ੇ ਬਾਰੇ ਪਾ ਕੇ ਦੇਖਦੀਆਂ ਗਹਿਣੇ ਨੇ ਦੇਖਿਆ ਤਾਂ ਨਹੀਂ ਹਏ ਬੰਗਾ ਚੋਕੜੀਆਂ ਦੇਖੀ ਕਿੰਨੇ ਟਾਂਦੀਆਂ ਚਾਂਦੀ ਦੀਆਂ ਪਾਈ ਫਿਰਦੀ ਸੀ ਮਸਾਂ ਜਾ ਕੇ ਸੋਨੇ ਦੀਆਂ ਚੂੜੀਆਂ ਜੁੜੀਆਂ ਹਾਏ ਹਾਰ ਗੁਰਦੀਪ ਕੋਰੇ ਤੁਹਾਨੂੰ ਤਾਂ ਕਿਸੇ ਮਹਾਰਾਣੀ ਤੋਂ ਘੱਟ ਨਹੀਂ ਲੱਗਦੀ ਗੋਰਾ ਰੰਗ ਹਾਏ ਸੋਨਾ ਕਿੰਨਾ ਚਮਕਦਾ ਇਹ ਨੂੰ ਸੰਭਾਲ ਲੈ ਮਾਂ ਇਹ ਮੇਰੇ ਵਾਸਤੇ ਬਹੁਤ ਕੀਮਤੀ ਆ ਹਾਏ ਦੇਖੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਭੇ ਅੱਲਾ ਕੁਛ ਮੈਨੂੰ ਮਿਲ ਜਾਣਾ ਹਾ ਤਾਂ ਮੇਰੀ ਲੋਟਰੀ ਨਿਕਲ ਗਈ ਅੱਛਾ ਹੁਣ ਮੈਂ ਸੰਭਾਲ ਕੇ ਰੱਖਾਂ ਇਹਨੂੰ ਉਹ ਦੇਖ ਵੀ ਨਾ ਲਵੇ। ਖੋਲ ਜਾ। ਇਹ ਵੀ ਕੰਨੀ ਆ ਮੈਂ ਕੁਲਦੀਪ ਕੌਰ ਦੀਆਂ ਬਾਹਾਂ 'ਚ ਹੀ ਪੈਣਾ। ਇਹਨਾਂ ਨੂੰ ਮੈਂ ਸੰਭਾਲ ਕੇ ਰੱਖਦੀ ਆ। ਜੇ ਕਿਸੇ ਨੇ ਦੇਖ ਲਿਆ ਸਾਰਾ ਭਾਂਡਾ ਮੇਰਾ ਫਟ ਜਾਊਗਾ। ਸ਼ੁਕਰ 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 ਮੈਨੂੰ ਕਿਸੇ ਨੇ ਦੇਖਿਆ ਨਹੀਂ। ਬਸ ਇੱਕ ਗਹਿਣੀ ਮੈਂ ਸੰਭਾਲ ਕੇ ਰੱਖਦੀ ਆ। ਮੈਂ ਸਾਫ਼ ਹੀ ਮੁੱਕਰ ਜਾਣਾ। ਮੇਕਾ ਮੈਂ ਕਦੋਂ ਤੇਰੇ ਤੋਂ ਘਣੇ ਲੈ ਆ। ਜੀ ਹੂੰ ਇਹ ਤੋ ਰੱਖਣ ਲਈ ਲੈ। ਇਹਨੇ ਤਾਂ ਮੈਨੂੰ ਕਿੱਥੋਂ ਦੇਣੇ ਆ। ਇਹੀ ਸਕੀਮ ਕੁਲਦੀਪ ਕਰੋ ਠੀਕ ਹੈ। ਠੀਕ ਹੈ। ਜਦੋਂ ਖਰਚ ਕੋਈ ਨਾ ਹੋਊਗਾ ਨਾ ਫਿਰ ਗਏ ਨੇ ਪਾਪਾ ਕੇ ਦੇਖੂੰਗੀ। ਫੇਰ ਕਰੂੰਗੀ ਚਾ ਪੂਰਾ ਨਾਲੇ ਆਪਣੇ ਪੇਕੇਆਂ ਦੇ ਘਰ ਪਾ ਕੇ ਜਾਊਂਗੀ। ਚਲੋ ਹੁਣ ਤੁਸੀਂ ਨਾ ਅਲਮਾਰੀ ਵਿੱਚ ਬਹਿ ਜਾਓ। ਇਤ ਮੇਰੇ ਗਹਿਣੇ ਤਾਂ ਮੰਮੀ ਕੋਲ ਆ। ਚੱਲ ਫੇਲੇ ਮੈਂ ਤਿਆਰ ਹੋਵਾਂ ਫਿਰ ਗਹਿਣੇ ਹੋ ਗਈ ਤਿਆਰ ਹੁਣ? ਹਾਂ ਬਸ ਮੈਂ ਹੋ ਹੀ ਜਾਂਦੀ ਮੇਰੇ ਗਹਿਣੇ ਮੰਮੀ ਕੋਲ ਆ ਮੈਂ ਉਹਨਾਂ ਤੋਂ ਲਿਆਵਾਂ। ਚੱਲ ਫਿਰ ਆ ਜਾ ਚੱਲੀਏ। ਹਾਂ ਠੀਕ ਹੈ 2 ਮਿੰਟ। ਲਿਆ ਚੱਲ ਤੂੰ ਆ ਜਾ ਫਿਰ। ਚਲਦੀ ਹੋਈਂ ਤਿਆਰ ਆ ਜਾ। ਠੀਕ। ਮੰਮੀ ਜੀ ਮੇਰੇ ਗਹਿਣੇ ਦਿਓ। ਗਹਿਣੇ ਤੂੰ ਕਿੱਥੇ ਜਾਣਾ ਪਾ ਕੇ ਗਹਿਣੇ? ਅਸੀਂ ਮਾਨਸਾ ਜਾਂਦੇ ਸੀਗੇ। ਮਾਨਸਾ ਕਲ ਤਾਂ ਤੇਰਾ ਵਿਆਹ ਹੋਇਆ ਹਜੇ ਤੂੰ ਅਜ ਬੂਥਾ ਚੱਕ ਕੇ ਮਾਨਸਾ ਨੂੰ ਤੁਰ ਪਈ ਅਸੀਂ ਸ਼ਾਪਿੰਗ ਕਰਕੇ ਆਉਣੀ ਆ ਥੋੜੀ ਜੀ ਅੱਛਾ ਲੈ ਸਾਡੀ ਸੱਸ ਨੇ ਤਾਂ ਸਾਨੂੰ 15-15 ਦਿਨ ਕਰੋ ਬਾਹਰ ਨਹੀਂ ਸੀ ਕੱਢਿਆ ਤੇ ਦੂਜੇ ਦਿਨ ਬੂਥਾ ਚੱਕ ਕੇ ਤੁਰ ਪਈ ਮਾਨਸਾ ਨੂੰ ਨਾ ਕਿਹੜੀ ਤੇਰੀ ਸ਼ਾਪਿੰਗ ਰਹਿ ਗਈ ਮੈਂ ਇਹਨਾਂ ਨਾਲ ਜਾਣਾ ਥੋੜਾ ਸਮਾਨ ਲੈ ਕੇ ਆਉਣਾ ਸੀ ਮੇਰੇ ਗਹਿਣੇ ਦੇ ਦੋ ਮੈਂ ਪਾ ਕੇ ਜਾਣੇ ਹ ਗਹਿਣੇ ਆ अच्छा केड़े गहने जेडे तुसी ओदे मेरे तुसी तो रात ਲੈਣੀ ਸੀ ਲੈ ਵੀ ਮੈਂ ਸੰਭਾਲ ਦੂੰਗੀ ਵੀ ਇੱਥੇ ਆਪਣੇ ਚੋਰ ਫਿਰਦੇ ਰਹਿੰਦੇ ਆ ਤੁਸੀਂ ਫੜਲੇ ਸੀ ਮੈਥੋਂ ਗਹਿਣੇ ਮੈਨੂੰ ਦੇ ਦੋ ਮੈਂ ਪਾ ਕੇ ਜਾਣੇ ਆ ਮੈਂ ਤੇਰੇ ਕੋਲੋਂ ਕਦੋਂ ਗਹਿਣੇ ਲੈ ਲੈ ਮੈਂ ਤਾਂ ਲੈ ਹੀ ਨਹੀਂ ਪੁੱਤ ਤੈਨੂੰ ਜ਼ਰੂਰ ਗਲਤ ਫ਼ਹਮੀ ਹੋਈ ਹੋਣੀ ਆ ਨਹੀਂ ਤੁਸੀਂ ਮੈਥੋਂ ਤੱਕ ਤਿਆਪ ਤਾਂ ਨਹੀਂ ਰੱਖ ਲੈ ਨਹੀਂ ਨਹੀਂ ਤੁਸੀਂ ਲੈਤੇ ਤਾਂ ਹੈਗੇ ਮੈਥੋਂ ਵੀ ਮੈਂ ਸੰਭਾਲ ਦਿੰਦੀ ਆ ਮੇਰੇ ਗਹਿਣੇ ਫੜਾਈ ਸੀ ਮੰਮੀ ਨੂੰ ਇਹ ਕਹਿੰਦੇ ਮੇਰੇ ਕੋਲ ਹੈ ਹੀ ਨਹੀਂ ਗੇ ਇਹਨਾਂ ਨੇ ਮੈਥੋਂ ਲੈਤੇ ਸੀ ਕਹਿੰਦੇ ਚੋਰ ਫਿਰਦੇ ਆ ਮੈਂ ਸੰਭਾਲ ਦੂੰਗੀ ਲੈ ਪਤਾ ਮੈਨੂੰ ਗਹਿਣੇ ਕਿਹੜੀ ਵੇਲੇ ਦੇਤੇ ਤੂੰ ਕਮਲੀ ਕਿਤੇ ਇੱਧਰ-ਉੱਧਰ ਰੱਖ ਕੇ ਭੁੱਲ ਗਏ ਪੁੱਤ ਨਹੀਂ ਨਹੀਂ ਮੈਂ ਸੋਨੂੰ ਹੀ ਫੜਾਏ ਨੇ ਗਹਿਣੇ ਤੁਸੀਂ ਮੈਥੋਂ ਲੈ ਕੇ ਤਾਂ ਆਇਓ ਲਹਾ ਕੇ ਵੀ ਮੈਂ ਸੰਭਾਲ ਦੂੰਗੀ ਕਮਾਲ ਹੋ ਗਏ ਬਾਰੇ ਨਹੀਂ ਆਉਣ ਦਿੰਦੀ ਲੈ ਦੱਸ ਮੈਨ ਕੋ ਚੋਰਨੀ ਆ ਤੇਰੇ ਗਹਿਣੇ ਕੱਢ ਲੇ ਤੇਰੇ ਤੋਂ ਲੈ ਕੇ ਰੱਖ ਲੈ ਮੇਰੇ ਦੱਤ ਨੇ ਨਾਨੂ ਗਏ। ਬੁੱਲੀ ਵੀ ਹੋ ਮੇਰੀ। ਨਹੀਂ ਮੈਂ ਰੱਖ ਕੇ ਬੁੱਲੀ ਮੇਰੇ ਤੋਂ ਲਹਾ ਕੇ ਲੈ ਕੇ ਗਏ ਨੇ ਜਦੋਂ ਇਹ ਮੈਨੂੰ ਪਿਆਰ ਦਾ ਪੁੱਤ ਗੋਗੀ ਮੇਰੇ ਕੋ ਗਏ ਕਿੱਥੋਂ ਆ ਗਏ? ਮੇਰੇ ਕੋ ਤਾਂ ਨਹੀਂ ਨਹੀਂ ਇਹਨਾਂ ਪਾਪ ਦੇ ਨਹੀਂ ਸੰਭੇ ਜਾਂਦੇ ਮੇਰੇ ਕੋਲੀ ਨੇ ਗਏ। ਦੇਖ ਲੈ ਮੈਂ ਤਾਂ ਤੇਰੀ ਨਾਨੀ ਵਾਲੀਆਂ ਬਾਂਗਾਂ ਪਾ ਰੱਖੀਆਂ। ਲੈ ਆ ਚਾਂਦੀ ਦੀਆਂ ਚੂੜੀਆਂ। ਇੱਕ ਚਾਂਦੀ ਦੀ ਛਾਪ। ਜੇ ਮੇਰੇ ਕੋ ਹੁੰਦੇ ਤਾਂ ਮੈਂ ਤੈਨੂੰ ਦਿੰਦੀ ਨਾ। ਨਹੀਂ ਮੈਂ ਇਹਨਾਂ ਨੂੰ ਹੀ ਫੜਾਏ ਨੇ ਇਹਨਾਂ ਨੇ ਮੈਥੋਂ ਲਹਾਏ ਨੇ ਵੀ ਮੈਂ ਸੰਭਾਲ ਦੂੰਗੀ। ਕਮਲ ਇੱਕੋ ਹੀ ਗੱਲ ਕਰੀ ਜਾਂਦੀ ਆ। ਪਤਾ ਇੱਧਰ ਉੱਧਰ ਦੇਖ ਲਾ ਕੇ ਤੇ ਰੱਖੇ ਹੋਣੇ ਆ ਤੂੰ। ਨਹੀਂ ਰੱਖੇ ਮੈਂ ਥੋਡੇ ਕੋਲ ਹੀ ਨੇ। ਕਿਤੇ ਤੂੰ ਵੱਡੀ ਨੂੰ ਤਾਂ ਨਹੀਂ ਪੜਾਉਂਦੇ। ਨਹੀਂ ਨਹੀਂ ਉਹਨਾਂ ਨੂੰ ਨਹੀਂ ਫੜਾਈ ਤੁਸੀਂ ਤਾਂ ਲੈ ਕੇ ਗਿਓ ਲਹਾ ਕੇ ਮੈਥੋਂ। ਕਮਾਲ ਹੋ ਗਈ। ਮੈਂ ਸੱਚ ਕਹਿਣੀ ਐ ਇਹਨਾਂ ਕੋਲ ਹੀ ਨੇ। ਕਦੋਂ ਫੜਾਈ ਸੀ? ਜਦੋਂ ਤੁਸੀਂ ਉੱਠ ਕੇ ਚਲੇ ਗਏ ਸੀ ਇਹ ਪਿਆਲਾ ਦਿੰਦੇ ਸੀ। ਉਦੋਂ ਬਾਅਦ ਚ ਮੇਰੇ ਕੋਲ ਬੈਠੇ ਸੀ ਨਾ ਮੈਨੂੰ ਕਹਿੰਦੇ ਆਪਣੇ ਚੋਰ ਫਿਰਦੇ ਰਹਿੰਦੇ ਮੈਂ ਸੰਭਾਲ ਦੂੰਗੀ। ਮੈਂ ਕਿਹਾ ਚਲੋ ਇਹ ਵੱਡੇ ਨੇ ਸੰਭਾਲ ਦੇਣਗੇ। ਨਹੀਂ ਮੈਨੂੰ ਪਤਾ ਨਹੀਂ ਜੇ ਮੇਰੇ ਕੋ ਹੁੰਦੇ ਤਾਂ ਮੈਂ ਤੈਨੂੰ ਦਿੰਦੀ ਨਾ ਦੇਖ ਤਾਂ ਸਹੀ ਆਪਣੀ ਸਸਤੇਲ ਜਾਂ ਬਲਾਂਦੀ ਨਾ ਸ਼ਰਮ ਹੈਗੀ ਆ ਕਿ ਨਹੀਂ ਉਹੀ ਗੱਲ ਕਰ ਦਿੱਤੀ ਨਿਕਲੀ ਉਧਰ ਵਾਲੀ ਤਾਂ ਐਨੇ ਉਹਦੇ ਨਾਲ ਪਾਏ ਸੀਗੇ ਮੰਮੀ ਹੈਗੇ ਤਾਂ ਦੇ ਦਿਓ ਚਲੋ ਲੈ ਬਿੱਤੂ ਮੀ ਇਹਦੀ ਬੋਲੀ ਬੋਲਣ ਲੱਗ ਪਿਆ ਹੈ ਮਾੜੀ ਵਾਡੀ ਸ਼ਰਮ ਹੈਗੀ ਕਿ ਨਹੀਂ ਆਪਣੀ ਮਾਂ ਤੇ ਇਲਜ਼ਾਮ ਲਾਣਾ ਮੈਂ ਕਹਿੰਦੀ ਪਿਆਰ ਨਾ ਮੰਨ ਜਨ ਪਿਆਰ ਨਾ ਮੰਨ ਜਨ ਮੰਨਦਾ ਹੀ ਨਹੀਂ ਕਿੰਨਾ ਉਹਨਾਂ ਨੇ ਮਿਹਨਤ ਕਰਕੇ ਪਾਈ ਸੀ ਮੈਨੂੰ ਗਹਿਣੇ ਸਾਰੇ ਮਿਹਨਤ ਕਰਕੇ ਦਿੰਦੇ ਹੁੰਦੇ ਹੁੰਦੇ ਕਮਾਈ ਆਪਣੀ ਧੀ ਨੂੰ ਤੇਰੇ ਮਾਪਿਆਂ ਨੇ अनोखी ਨਹੀਂ ਸੀ ਦਿੱਤੀ ਪਤਾ ਨਹੀਂ ਆਪੇ ਬੇਚਵਟ ਕੇ ਖਾਣ ਦੀ ਸਲਾਹ ਆ ਪਹਿਲਾਂ ਫੜਾਉਣ ਤੋਂ ਪਹਿਲਾਂ ਮੈਨੂੰ ਤਾਂ ਪੁੱਛ ਲੰਦੀ ਮੈਂ ਆਖਿਆ ਚਲੋ ਇਹ ਵੱਡੇ ਨੇ ਵੀ ਇਹ ਸੰਭਾਲ ਦੇਣਗੇ ਹੋ ਤੁਹਾਨੂੰ ਕੀ ਪੁੱਛਣਾ ਸੀ ਮੈਂ ਇਹਨਾਂ ਨੂੰ ਦੇਤਾ ਦੇਤੇ ਹੁਣ ਇਹ ਮੁਕਰਦੇ ਨੇ ਕਹਿੰਦੇ ਹੈ ਨਹੀਂ ਮੇਰੇ ਕੋਲ ਆਹ ਦੇ ਨਹੀਂ ਕੱਲ ਵਿਆਹੀ ਆਈਆਂ ਤੇ ਸਸਤੇ ਇਲਜ਼ਾਮ ਚੁੱਕਦੀਆਂ ਹੈ ਹੈ ਮੈਂ ਤਾਂ ਇੰਨਾ ਵਿਸ਼ਵਾਸ ਕਰਕੇ ਤੁਹਾਨੂੰ ਗਹਿਣੇ ਦਿੱਤੇ ਸੀ ਤੁਸੀਂ ਇੰਨਾ ਝੂਠ ਬੋਲਦੇ ਹੋ ਮੇਰੇ ਤਾਂ ਸਾਰੇ ਗਹਿਣੇ ਚੱਲ ਕੋਈ ਗੱਲ ਨਹੀਂ ਆਜਾ ਮੰਮੀ ਤੁਸੀਂ ਤਾਂ ਗਹਿਣੇ ਲੈਏ ਸੀਗੇ ਤੁਸੀਂ ਹੁਣ ਮੁੱਕਰੀ ਜਾਂਦੇ ਹੋ ਜਵਾਖੜੀ ਦੇ ਗਹਿਣੇ ਅੱਛਾ ਛੱਪੜ ਦਾ ਗਵਾ ਡੱਡੂ ਮੇਰੀ ਗੱਲ ਸੁਣ ਲੈ ਇੱਕ ਜੇ ਇਹ ਗੱਲ ਮੁੜ ਕੇ ਕਹੀ ਨਾ ਤੇ ਗਹਿਣੇ ਉਹਨੂੰ ਦੇ ਦੇ ਜਾਂ ਮੇਰੇ ਕੋਲ ਆ ਕਿਸੇ ਨੂੰ ਪਤਾ ਲੱਗਾ ਤਾਂ ਦੇਖੀ ਸਹੀਂ ਤੇਰਾ ਹਾਲ ਮੈਂ ਕੀ ਕਰਦੀ ਆ ਲੱਗੀ ਸਮਝ ਮੈਂ ਤੈਨੂੰ ਪਹਿਲੇ ਨਹੀਂ ਤੇਰੇ ਪੇਕੇ ਘਰ ਜਾਣ ਦਿੰਦੀ ਇਹ ਦੇਖ ਲਈ ਉਹਨਾਂ ਦਾ ਵੀ ਆਉਣਾ ਬੰਦ ਕਰ ਦੂੰ ਜੇ ਆਪਣੀ ਜਵਾਨ ਖੋਲੀ ਐ ਇਸ ਘਰ ਵਿੱਚ ਮੇਰੀ ਮਰਜ਼ੀ ਚੱਲਦੀ ਸੀ ਚੱਲਦੀ ਹੈ ਤੇ ਚੱਲਦੀ ਹੀ ਰਹੂਗੀ ਚੱਲ ਦਫਾ ਹੋ ਆਈ ਪੱਟੀ ਉਹਦੀ ਵਕੀਲ ਬਣ ਕੇ ਮੰਮੀ ਜੀ ਤੁਸੀਂ ਤਾਂ ਗਹਿਣੇ ਲਏ ਸੀ ਮੈਂ ਤਾਂ ਮਰੀ ਹੋਈ ਕਿਸੇ ਨੂੰ ਜੂਣਾ ਛੱਡਾਂ ਅਸਪਤ ਫੇਰ ਗਣੇ ਆ ਸੋਨੇ ਵਰਗਾ ਮੇਰਾ ਪੁੱਤ ਆਪਣੇ ਕਬਜ਼ੇ ਹੇਠਾ ਕਰ ਲਿਆ ਉਹਦੇ ਬਦਲੇ ਮੈਂ ਐਨੇ ਕ ਗਣੇ ਵੀ ਨਹੀਂ ਲੈ ਸਕਦੀ ਹੈ ਕਮਲੀ